ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੀ ਇਹ ਵੀਡੀਓ ਖਾਸ ਤੌਰ ਤੇ ਫੇਸਬੁੱਕ ਪੇਜ ਤੇ ਦੇਖ ਰਹੇ ਆ, ਪੇਜ ਨੂੰ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਦੋਸਤੋ ਪਿੰਡ ਦੁੱਗਲ ਵਾਲਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ ਇਸ ਪਿੰਡ ਨੂੰ। ਰਸੂਲਪੁਰ ਨਹਿਰਾਂ ਜਿਹੜਾ ਦੋਸਤੋ ਬਿਲਕੁਲ ਨਜ਼ਦੀਕ ਪਿੰਡ ਆ, ਸੇਰੋਂ ਦੀ ਦੂਰੀ ਥੋੜ੍ਹੀ ਹੈਗੀ ਆ। ਖਾਸ ਵਿਜ਼ਿਟ ਤੁਸੀਂ ਪਿੰਡ ਦੁੱਗਲ ਵਾਲਾ ਕਰਨੀ ਹੈਗੀ ਆ ਤੇ ਵੀਰ ਸੋਨੂ ਦੇ ਕੋਲੇ ਆਏ ਆ। ਸੋਨੂ ਵੀਰ ਦਾ ਜਿਹੜਾ ਵਪਾਰ ਦਾ ਕੰਮ ਆ, ਪਸ਼ੂ ਜਿਹੜੇ ਖਾਸ ਤੌਰ ਤੇ ਦੋਸਤੋ ਵਹਿੜਾਂ ਇਸ ਘਰੇ ਤੁਹਾਨੂੰ ਵੇਖਣ ਦੇ ਵਿੱਚ ਮਿਲਦੀਆਂ ਰਹਿੰਦੀਆਂ ਨੇ। ਅੱਜ ਤਕਰੀਬਨ ਆਪਾਂ ਤੁਹਾਨੂੰ 4 ਐਨੀਮਲ ਦਿਖਾ ਦਾਂਗੇ, ਠੀਕ ਆ। 4 ਵਹਿੜਾਂ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚ ਦੋਸਤੋ ਬਿਲਕੁਲ ਦੋ ਤਾਂ ਇੱਕ ਤਾਜ਼ੀ ਅੱਗੇ ਸੂਣ ਵਾਲੀ ਆ, ਦਿਨ ਕਿੰਨੇ ਲੈ ਜਾਊਗੀ ਉਹ ਵੀ ਵੀਰ ਦੇ ਨਾਲ ਗੱਲਬਾਤ ਕਰਾਂਗੇ। ਇੱਕ ਬਿਲਕੁਲ ਸੂਈ ਸਵਾਈ ਆ, ਤਾਜ਼ੀ ਆ, ਬੌਲੇ ਦੇ ਵਿੱਚ ਆ, ਉਹ ਵੀ ਪੁੱਛਾਂਗੇ ਵੀਰ ਤੋਂ। ਬਾਕੀ ਦੋ ਤੋਕੜ ਗੱਭਣ ਵਹਿੜਾਂ ਹੈਗੀਆਂ ਨੇ, ਜਿਹੜੇ ਖਾਸ ਤੌਰ ਤੇ ਵੀਰ ਅੱਗੇ ਐਨੀਮਲ ਤੋਕੜ ਗੱਭਣ ਲੈਣ ਦੇ ਚਾਹਵਾਨ ਨੇ, ਉਹਨਾਂ ਲਈ ਖਾਸ ਤੌਰ ਤੇ ਤੋਕੜ ਵਹਿੜਾਂ ਤੇ ਅੱਗੇ ਗੱਭਣ ਵੀ ਹੈਗੀਆਂ ਨੇ, ਕਿੰਨੇ ਸਮੇਂ ਦੀਆਂ ਨੇ, ਪੂਰੀ ਗੱਲਬਾਤ ਕਰਦੇ ਆ। ਆਓ ਚੱਲਦੇ ਆ ਵੀਰ ਸੋਨੂ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਹੈਗੀ ਆ ਇਹਨਾਂ ਵਹਿੜਾਂ ਦੀ। ਸਭ ਤੋਂ ਪਹਿਲਾਂ ਵੀਰ ਸੋਨੂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਾਇਮ ਹੋ ਭਰਾ?
ਹਾਂਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਹੈ ਜੀ। ਹੋਰ ਸੁਣਾਓ, ਫਸਲਬਾੜੀ ਠੀਕ ਆ? ਮੀਂਹ ਮੂੰਹ ਦਾ ਵਾਹਵਾ ਜ਼ੋਰ ਪੈ ਗਿਆ ਜੀ।
ਫਸਲਵਾੜੀ ਹੁਣ ਵੇਖ ਲਓ ਜੋ ਕੁਛ ਹੈ ਤੁਹਾਡੇ ਸਾਹਮਣੇ ਹੀ, ਹੁਣ ਕੀ ਕਰ ਸਕਦੇ ਹਾਂ, ਜੋ ਰੱਬ ਕਰਦਾ ਚਲੋ ਵਧੀਆ ਹੀ ਕਰਦਾ।
ਹਾਂ, ਸਾਰੇ ਪਾਸੇ ਆ ਜੀ। ਜੀ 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 ਜੀ।
ਹਾਂਜੀ, ਬਾਕੀ ਜੋ ਉਹਨੂੰ ਚੰਗਾ ਲੱਗਦਾ।
ਚਲੋ ਜੀ, ਬਿਲਕੁਲ ਜੀ, ਜੋ ਚੰਗਾ ਲੱਗਦਾ ਜੀ।
ਹਾਂਜੀ ਹਾਂਜੀ ਹਾਂਜੀ
ਤੇ ਸੋਨੂ ਵੀਰ, ਅੱਜ ਪਸ਼ੂ 4 ਆ ਤੇ ਜਿਨ੍ਹਾਂ 'ਚ ਹੈ ਵਹਿੜਾਂ ਹੀ ਆ ਸਾਰੀਆਂ ਹਨਾ, ਤਕਰੀਬਨ ਸੂਣ ਦੀ ਤਿਆਰੀ ਵਿੱਚ ਵੀ ਹੈਗੀ ਇੱਕ ਵਹਿੜ।
ਹਾਂਜੀ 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 ਹਾਂਜੀ, ਇਹ 8 ਕੁ ਦਿਨ ਖੜੂਗੀ।
ਤੇ ਕਰੀਏ ਸ਼ੁਰੂ ਵੀਰ, ਪਹਿਲੇ ਨੰਬਰ ਤੇ ਇੱਧਰ ਹੀ ਆ ਜਾਓ।
ਹਾਂਜੀ
ਜਿਹੜੀ ਸੋਨੂ ਵੀਰ ਆ ਪਹਿਲੇ ਨੰਬਰ ਤੇ ਇਹ ਵਹਿੜ ਆ, ਇਹ ਇੱਕ ਸੂਈ ਹੈ ਜੀ?
ਹਾਂਜੀ। ਇਹ ਸੂਈ ਨਾ ਆਪਾਂ ਪਿਛਲੀ ਵਾਰ ਪਿਛਲੀ ਵੀਡੀਓ 'ਚ ਵੀ ਪਾਈ ਸੀ, 11 ਤਰੀਕ ਨੂੰ ਆਪਾਂ ਵੀਡੀਓ ਦੀ ਪਾਈ ਸੀ ਤੇ ਉਦਣ ਇਹ 10 ਕੁ ਦਿਨ ਖੜਦੀ ਸੀ ਤੇ 10 ਕੁ ਦਿਨ ਦੀ ਕੱਚੀ ਸੀ ਤੇ ਚਲੋ ਕਿਸੇ ਕਾਰਨ ਇਹ ਸੇਲ ਨਹੀਂ ਹੋਈ ਉਦਣ।
ਜੀ ਹਾਂਜੀ। ਅੱਛਾ ਜੀ,
ਇਹਦਾ ਮੁੱਲ ਆਪਾਂ 36,000 ਪਾਇਆ ਸੀ ਤੇ ਹੁਣ ਇਹਨੂੰ 3 ਦਿਨ ਹੋ ਗਏ ਸੂਈ ਨੂੰ।
3 ਦਿਨ
ਹਾਂ, ਤੇ ਬੱਚਾ ਇਹਦਾ ਗਿਆ ਜੇ ਮਾਰ।
ਜੀ।
ਤੇ ਮੁੱਲ ਇਹਦਾ ਆਪਾਂ ਉਦਣ 36 ਪਾਇਆ ਸੀ ਤੇ ਹੁਣ ਇਸ ਵੇਲੇ ਇਹਦੇ ਥੱਲੇ 12 ਲੀਟਰ, ਅੱਜ ਤੀਜਾ ਦਿਨ ਹੋ ਗਿਆ ਸੂਈ ਨੂੰ, 12 ਲੀਟਰ ਮੌਕੇ ਤੇ ਤਿਆਰ ਆ, ਦੁੱਧ ਕਹਿ ਲਓ ਬੋਲਾ ਕਹਿ ਲਓ, ਤੇ ਦੁੱਧ 15 ਲੀਟਰ ਆਰਾਮ ਨਾਲ ਕਰ ਜੂਗੀ।
ਜੀ ਜੀ। ਠੀਕ ਆ ਠੀਕ ਆ ਠੀਕ ਆ।
ਹਾਂਜੀ
ਸੂਆ ਦੂਜਾ ਹੀ ਨਾ ਵੀਰ?
ਹਾਂਜੀ ਹਾਂਜੀ, ਦੂਜਾ ਸੂਆ।
ਠੀਕ। ਅੱਜ ਦੋਸਤੋ ਆਪਾਂ 25 ਮਾਰਚ ਨੂੰ ਜਿਹੜੀ ਵੀਡੀਓ ਬਣਾ ਰਹੇ ਹਾਂ, ਸਮਾਂ ਜਿਹੜਾ ਤੁਸੀਂ 12 ਵਜੇ ਦਾ ਨੋਟ ਕਰ ਲਿਓ। 12 ਵਜੇ ਦਾ ਸਮਾਂ ਹੈਗਾ, ਜਿੰਨਾ ਬਣਾ ਥਣਾ ਹੋਊਗਾ ਪਸ਼ੂ ਦਾ ਤੁਸੀਂ ਟਾਈਮ ਦੇ ਅਕੋਰਡਿੰਗ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ। ਦੂਜਾ ਸੂਆ ਸੂਈ ਹੈ ਦੋਸਤੋ, ਪਿਛਲੀ ਵੀਡੀਓ ਦੇ ਵਿੱਚ ਪਾਈ ਸੀ ਉਦੋਂ ਗੱਭਣ ਸੀ ਵੈੜ। ਹੁਣ ਤਕਰੀਬਨ 3 ਕੁ ਦਿਨ ਦਾ ਸਮਾਂ ਹੋ ਗਿਆ ਸੂਈ ਨੂੰ ਤੇ ਬੱਚਾ ਜਿਹੜਾ ਸੀਗਾ ਨੀਚੇ ਬੱਚਾ ਸੀਗਾ ਉਹ ਫਿਲਹਾਲ ਮਰ ਗਿਆ, ਕੋਈ ਕਾਰਨ ਬਣਿਆ ਬੱਚਾ ਮਰ ਗਿਆ ਸੀਗਾ। ਤੇ ਵੈੜ ਜਿਹੜੀ ਆ ਬਿਲਕੁਲ ਤੁਸੀਂ ਫੇਸ ਕੁਆਲਿਟੀ ਦੇਖ ਲਓ, ਥਣ ਹਵਾਨਾ ਵੇਖ ਲਓ, ਠੀਕ ਹੈ ਜੀ। ਤੇ ਹੁਣ ਸੋਨੂੰ ਵੀਰ ਫਿਰ ਬੌਲੇ ਦੇ ਵਿੱਚ ਹੈ ਨਾ, ਬੌਲਾ ਆ ਕਰੋ ਚੈੱਕ ਜੀ, ਠੀਕ ਹੈ।
ਹਾਂਜੀ ਹਾਂਜੀ,
ਬਾਕੀ ਚੁਆਈ ਵੀਰੇ ਓਕੇ ਆ ਰਿਪੋਰਟ
ਓਕੇ ਓਕੇ, 2 ਮਿੰਟ ਲੱਗਦੇ ਧਾਰ ਕੱਢਦੇ, ਹੁਣ ਟਾਈਮ ਆਪਣਾ ਹੋ ਜਾ, ਨਹੀਂ ਤਾਂ ਪਤਾ ਚਵਾਈ ਵੀ ਕਰ ਦੇਣੀ ਸੀ ਲਾਈ ਵੀ।
ਜੀ?
ਕੋਈ ਇਹਨੂੰ ਭਾੜਾ ਪਾਉਣ ਦੀ ਨਹੀਂ ਲੋੜ, ਕੋਈ ਕੁਛ ਨਹੀਂ ਆ, ਜਿਸ ਤਰ੍ਹਾਂ ਮਰਜ਼ੀ, ਕੋਈ ਚੱਕਰ ਹੀ ਨਹੀਂ ਹੈਗਾ, ਪੂਰੀ ਸੀਲ ਠੰਡੀ ਆ। ਏਦਾਂ ਹੀ ਬਸ ਬਹਿ ਜਾਣਾ ਆਪਾਂ ਇਹਦੇ ਥੱਲੇ।
ਜੀ।
ਕੋਈ ਚੱਕਰ ਹੀ ਨਹੀਂ ਹੈਗਾ ਤੇ ਪੂਰਾ ਮੁੱਠੀ ਵਾਲਾ ਥਣ ਆ, ਮੋਟੀ ਧਾਰ ਐ ਉਂਗਲ ਉਂਗਲ ਜਿੱਡੀ।
ਠੀਕ ਆ।
ਹਾਂਜੀ।
ਅੱਛਾ ਸੋਨੂੰ ਵੀਰੇ, ਲੈ ਦੇ ਕੀ ਮੁੱਲ ਕਿੰਨੇ ਦਾ?
ਮੁੱਲ ਇਹਦਾ ਉਤਰਾ ਆਪਾਂ ਪਿਛਲੀ ਵਾਰ 36 ਪਾਇਆ, ਚਲੋ ਹੁਣ ਬੱਚਾ ਮਰ ਗਿਆ। ਬੱਚਾ ਵੀ ਮੈਂ ਤੁਹਾਨੂੰ ਦੱਸਦਾ ਵੀ ਕਈਆਂ ਨੂੰ ਹੋ ਜਾਂਦਾ ਵੀ ਪਤਾ ਨਹੀਂ ਕੱਢਣਾ ਪਿਆ ਜਾਂ ਕਿਸ ਤਰ੍ਹਾਂ। ਬੱਚਾ ਇਹ ਸੂਪੀ ਸੀ ਜੇਰ ਜੂਰ ਸਭ ਕੁਝ ਪ੍ਰੋਪਰ ਹੋਇਆ ਇਹਦਾ।
ਜੀ। ਜੀ।
ਇਹਦੇ ਮੈਂ ਅਗਾੜੀ ਬੱਚਾ ਬੰਨਿਆ ਸੀ ਤੇ ਇਹਨੇ ਰੱਖਤਾ ਉੱਪਰ ਪੈਰ ਉਹਦੇ।
ਪੈਰ ਰੱਖਤਾ।
ਹਾਂ, ਤੇ ਉਹ ਬਸ ਉਹਨੇ 5 ਮਿੰਟ ਹੀ ਕੱਢੇ ਆ, ਉਹ ਖੂਨ ਆ ਗਿਆ ਮੂੰਹ 'ਚ ਉਸੇ ਵੇਲੇ ਹੀ ਉਹਦੇ, ਤੇ ਉਹ 5 ਮਿੰਟ ਹੀ ਬਸ ਕੱਢੇ ਉਹਨੇ।
ਨੁਕਸਾਨ ਹੋ ਗਿਆ ਹਨਾ।
ਹਾਂਜੀ, ਹਾਂਜੀ।
ਤੇ ਚਲੋ ਕੋਈ ਗੱਲ ਨਹੀਂ ਜੀ, ਜੋ ਗਲਤੀ ਪਸ਼ੂ ਤੋਂ ਵੀ ਬੜਾ ਕੁਝ ਹੋ ਜਾਂਦਾ ਅੱਗਾ ਪਿੱਛਾ।
ਹਾਂਜੀ। ਹਾਂਜੀ, ਉਹ ਸੂਈ ਸੀ ਤਾਜੀ ਤੇ ਹਰਫਲੀ ਨੇ ਉੱਤੇ ਪੈਰ ਰੱਖਤਾ।
ਠੀਕ ਆ। ਲਓ ਵੀ ਦੋਸਤੋ, ਆ ਉਲਟ ਬਹਿਣੀ ਵਾਲੇ ਪਾਸੇ ਤੋਂ ਥਣ ਤੁਸੀਂ ਦੇਖ ਸਕਦੇ ਹੋ, ਠੀਕ ਆ ਜੀ, ਬਿਲਕੁਲ ਮੁੱਠੀ ਦੇ ਵਿੱਚ ਆਉਣ ਵਾਲੇ ਥਣ, ਮੁੱਠੀ ਵਾਲਾ ਥਣ ਆ ਵਹਿੜ ਦੇ। ਤੇ ਵੀਰਾਂ ਦਾ ਵੀ 13, 12, 13, 13 ਦੇ ਦਰਮਿਆਨ ਜਿਹੜਾ ਹੁਣ ਬੌਲਾ ਤੁਸੀਂ ਮੰਨ ਲਓ।
ਹੋਊਗਾ 13 ਹੀ।
ਹਾਂਜੀ।
ਇਹ ਨਹੀਂ ਵੀ 12 ਕਿਹਾ ਤੇ 11 ਨਿਕਲੂ, ਕਈਆਂ ਨੂੰ ਹੋ ਜਾਂਦਾ ਵੀ 12 ਕਿਹਾ ਤੇ 10 ਜਾਂ 11 ਹੋਣਾ ਵਾ।
ਜੀ ਜੀ।
ਹੋਊਗਾ 13, ਪਰ ਆਪਾਂ 12 ਦੱਸ ਕੇ ਲੀਟਰ ਦੋ ਟਾਈਮ ਚਵਾਈ ਕਰਕੇ ਜਿੱਦਾਂ ਵੀ ਹੋ ਸਕਿਆ, ਇੱਕ ਟਾਈਮ ਆਨਲਾਈਨ ਚਵਾਈ ਕਰ ਦੂੰਗਾ, ਇੱਕ ਟਾਈਮ ਅਗਲਾ ਆਪ ਆਪ ਕੇ ਕਰਕੇ ਲੀਟਰ ਨਾਲ ਦੁੱਧ ਖੜ ਸਕਦਾ। ਤੇ ਬਾਕੀ ਦੁੱਧ 14-15 ਕਰ ਜੂਗੀ ਆਰਾਮ ਨਾਲ ਜੇ 3 ਦਿਨ ਹੋਏ।
ਬਾਕੀ ਇੱਕ ਗੱਲ ਜ਼ਰੂਰ ਦੋਸਤੋ ਤੁਸੀਂ ਨੋਟ ਕਰ ਲਿਓ, ਵੀਰ ਦਾ ਜਿਹੜਾ ਕੰਮ ਹੈਗਾ ਜਿੱਥੇ ਆਪਾਂ ਨੂੰ ਕਹਿਣ ਦੀ ਲੋੜ ਨਹੀਂ ਪੈਂਦੀ ਗੀ ਵੀ ਜਿਹੜਾ ਵੀਰ ਇੱਥੇ ਖਾਸ ਤੌਰ ਤੇ ਕੋਈ ਚਵਾਈ ਕਰਦਾ ਕਿਸੇ ਪਸ਼ੂ ਦੀ ਵੀ, ਜਿਹੜੇ ਵੀਰ ਅੱਗੇ ਲੈ ਕੇ ਵੀ ਗਏ ਇਸ ਕਿੱਲੇ ਦੇ ਉੱਪਰੋਂ, ਵੀਰ ਕਹਿੰਦਾ ਵੀ ਜੇਕਰ 14 ਲੀਟਰ ਕਿਹਾ ਹੁੰਦਾ ਤੇ ਉਹ 15 ਨਿਕਲਦਾ, ਕਿਉਂਕਿ ਕਿਲੋ 1.5 ਕਿਲੋ ਜਿਹੜਾ ਘੱਟ ਹੀ ਦੱਸੀਦਾ ਵੀ ਜੇ 14 ਕਿਲੋ ਆ ਦੁੱਧ ਤੇ 13 ਕਹੀਦਾ, ਤੇ ਇੱਥੇ ਆ ਕੇ ਕੋਈ ਬੰਦਾ ਜਿਹੜਾ ਵੀਰ ਕੋਈ ਚੋਂਦਾ ਤਾਂ ਵੱਧ ਹੀ ਚੋਂਦਾ ਕਿਲੋ।
ਹਾਂਜੀ, ਹਾਂਜੀ।
ਠੀਕ ਆ। ਤੇ ਇੱਕ ਵਾਰੀ ਜਿਹੜਾ ਬਹਿਣੀ ਵਾਲੇ ਪਾਸੇ ਤੋਂ ਵੀ ਆਪਾਂ ਤੁਹਾਨੂੰ ਦਿਖਾ ਦਈਏ, ਠੀਕ ਆ ਜੀ। ਆਹ ਕਰੋ ਚੈੱਕ ਜੀ, ਠੀਕ ਆ ਜੀ। ਆਹ ਥਣ ਜੀ, ਤੇ ਲੇਵਾ ਜਿਹੜਾ ਦੋਸਤੋ ਬਿਲਕੁਲ ਸਾਫ਼ ਹੈਗਾ, ਠੀਕ ਆ। ਤੇ 32,000 ਦੀ ਹੋ ਜਾਏਗੀ, ਹੈ ਨਾ ਜੀ?
ਹੁਣ ਆਪਾਂ 32 ਦੀ ਲਾਸਟ ਲੈ ਦੇ ਆ, 32,000 ਦੀ। ਦੁੱਧ 15-16 ਲੀਟਰ ਆਰਾਮ ਨਾਲ ਕਰ ਜੂਗੀ ਇਹ।
ਜੀ।
ਹਾਂਜੀ, ਹਾਂਜੀ।
ਜੀ ਜੀ। ਇਸ ਤੋਂ ਬਾਅਦ ਵੀ ਤੁਹਾਨੂੰ ਦੂਜੇ ਨੰਬਰ ਤੇ ਇਹ ਵਹਿੜ ਆ।
ਹਾਂਜੀ।
ਤੇ ਵਹਿੜ ਚੰਗੀ ਲੱਗਦੀ ਹੈ, ਕਿਉਂ ਲੇਵਾ ਲੂਵਾ ਲੱਗਦਾ ਵੀ ਖੁੱਲਾ ਮਾਰੂਗੀ। ਤੇ ਦਿਨ ਕਿੰਨੇ ਕੁ ਪਏ ਇਹਨੂੰ?
ਦਿਨ ਇਹਦੇ ਹਫਤਾ ਹੀ ਲੈ ਜਾਣਾ, ਘਰ ਵਾਲਿਆਂ ਦੇ ਦੱਸਣ ਮੁਤਾਬਕ 5 ਦਿਨ ਬਾਕੀ ਅਜੇ।
ਹਾਂਜੀ।
ਤੇ ਆਪਾਂ ਹਫਤਾ ਹੀ ਮੰਨੀਏ ਜਾਵੇ, ਢਿੱਲਾਂ ਢੁੱਲਾਂ ਕਾਫੀ ਹੈਗੀਆਂ, ਅਜੇ ਪੂਰੀ ਬਹਾਨਾ ਹੈਗਾ।
ਜੀ।
ਹਾਂ।
ਆਹ ਵੇਖੋ ਵੀ ਦੋਸਤੋ।
ਪੂਰੀ ਸੀ।
ਤੇ ਸੂਆ ਵੀਰ ਸੋਨੂੰ ਬਾਈ ਤੀਜਾ ਕਿ ਦੂਜਾ?
ਹਾਂ, ਤੀਜਾ ਸੂਏ ਸੂਣੀ ਹੈ।
ਤੀਜੇ ਸੂਏ ਸੂਣੀ।
ਹਾਂਜੀ, ਹਾਂਜੀ। ਆ ਪੂਰੀ ਸੀਲ ਠੰਡੀ, ਜਿਸ ਤਰ੍ਹਾਂ ਮਰਜ਼ੀ ਬੈਠੇ ਰਹੋ, ਕੋਈ ਚੱਕਰ ਹੀ ਨਹੀਂ ਹੈਗਾ ਕਿਸੇ ਤਰੀਕੇ।
ਆਹ ਲਓ ਵੀ, ਹੈਂ, ਵੀ ਕੋਈ ਮਜਾਲ ਹੈ ਵੀ ਕੋਈ ਪੈਰ ਪੁੱਟ ਜੂਗੀ, ਹੈਂ। ਤੇ ਆਹ ਲੇਵਾ ਜੋ ਦੋਸਤੋ, ਢਿੱਲਾਂ ਢੁੱਲਾਂ ਜਿਹੜੀਆਂ ਨਾਰਮਲੀ ਬਾਈ ਨੇ ਤੁਹਾਨੂੰ ਦਿਖਾਤੀਆਂ।
ਅੱਜ ਇੱਕ ਪਸ਼ੂ।
ਵੀ ਵੱਟ ਵੁੱਟ ਲੜ ਲੁੜ ਜਿਹੜੇ।
ਬਾਰਿਸ਼ ਸਾਰਾ ਰਾਤ ਵੀ ਚੱਲਦੀ ਰਹੀ, ਇਹਦਾ ਨਵ੍ਹਾਏ ਨਹੀਂ ਗਏ, ਥੋੜਾ ਜਿਹਾ ਨਹਾਉਣ ਦਾ ਵੀ।
ਬਿਲਕੁਲ ਜੀ ਬਿਲਕੁਲ। ਆਹ ਦੇਖੋ।
ਅੱਛਾ ਸੋਨੂੰ ਵੀਰ, ਦੂਜੇ ਸੂਬੇ ਦੇ ਵਿੱਚ ਕੋਈ ਉਹਨਾਂ ਜਿਹੜੀ ਚਵਾਈ ਆ ਕੀਤੀ ਆ, ਕੋਈ ਦੱਸਿਆ ਵੀ ਕਿੰਨਾ ਦੁੱਧ?
ਹਾਂਜੀ, ਉਹਨਾਂ ਘਰ ਵਾਲਿਆਂ ਪੂਰੀ ਆਪਾਂ ਨੂੰ ਗਾਰੰਟੀ ਦਿੱਤੀ ਇਹਦੀ 22 ਲੀਟਰ ਦੀ।
ਹਾਂ।
ਚਲੋ 20 ਲੀਟਰ ਆਪਾਂ ਵੀ ਕਹਿੰਦੇ ਆ, 20 ਲੀਟਰ ਦੀ ਆਪਾਂ ਵੀ ਗਾਰੰਟੀ ਅਗਲੇ ਨੂੰ ਦਾਂਗੇ। ਥਣ ਥੁਣ ਦੀ ਸਭ ਓਕੇ ਆ ਜਮਾਂ, ਕੋਈ ਗੱਲ ਨਹੀਂ, ਉਹ ਵੀ ਗਾਰੰਟੀ ਹੋਊ ਆਪਣੀ।
ਹਾਂ ਹਾਂ। ਬਿਲਕੁਲ ਬਿਲਕੁਲ।
ਹਾਂ, 20 ਲੀਟਰ ਦੀ ਆਪਣੀ ਗਾਰੰਟੀ ਹੈ, ਜੇ 20 ਲੀਟਰ ਨਹੀਂ ਕੱਢਦੀ ਕੋਈ ਗੱਲ ਨਹੀਂ, ਆਪਾਂ ਵਾਪਸ ਵੀ ਕਰਾਂਗੇ।
ਬਿਲਕੁਲ ਜੀ।
ਹਾਂ, ਕੋਈ ਚੱਕਰ ਹੀ ਨਹੀਂ ਹੈਗਾ।
ਨਹੀਂ, ਵੈੜ ਨੂੰ ਜਿੱਡਾ ਹਵਾਨਾ ਲੱਗਾ ਚਲੋ ਦੇਣਾ ਚਾਹੀਦਾ।
ਹਾਂਜੀ,
ਬਾਕੀ ਹੋ ਸਕਦਾ ਵੀ ਕੋਈ ਸੇਵਾ ਕਰ ਲੇ ਤੇ ਉਹ 20 ਤੋਂ ਉੱਤੇ ਪਲੱਸ ਪਤਾ ਨਹੀਂ ਕਿੰਨਾ ਚਵਾ ਦੇ, ਉੱਪਰ ਕਿੰਨਾ ਕੁ ਚਵਾ ਦੇ
20 ਤੋਂ ਉੱਪਰ ਵੀ ਹੋ ਸਕਦਾ, ਸਹੀ ਗੱਲ ਆ। ਘਰ ਵਾਲਿਆਂ ਨੇ ਪੂਰੀ ਗਾਰੰਟੀ ਮੈਨੂੰ ਦਿੱਤੀ 22 ਲੀਟਰ ਦੀ।
ਜੀ।
ਹਾਂਜੀ ਹਾਂਜੀ
ਠੀਕ ਆ ਭਰਾ, ਦਿਖਾਈਏ ਸੋਨੂੰ ਵੀਰੇ ਵੀ ਖੋਲ ਕੇ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਵੈੜ ਤਕਰੀਬਨ ਦੁੱਧ ਵਾਲੇ ਪਾਸਿਓਂ ਵੀਰਾਂ ਦਾ ਵੀ ਤਕਰੀਬਨ 20 ਤੋਂ ਪਲੱਸ ਚੱਲਣ ਵਾਲੀ ਆ। ਬਾਕੀ ਜਿਹੜਾ ਵੀਰ ਅੱਗੇ ਚੰਗੀ ਸੇਵਾ ਕਰਦਾ ਜਾਂ ਅੱਗੇ ਚੰਗੀ ਸੇਵਾ ਬਿਲਕੁਲ ਕਰ ਲੂਗਾ ਤੇ ਹੋ ਸਕਦਾ ਵੀ ਤੁਸੀਂ 22 ਦਾ 24 ਲੀਟਰ ਵੀ ਚੋਲੋ। ਤੇ ਬਾਕੀ ਹਵਾਨਾ ਜਿਹੜਾ ਵੇਖ ਕੇ ਲੱਗਦਾ ਵੀ ਤਕਰੀਬਨ ਦੁੱਧ ਇਹਨਾਂ ਵੈੜ ਨੂੰ ਚਵਾਉਣਾ ਚਾਹੀਦਾ, ਠੀਕ ਆ। ਤੇ ਹਾਈਟ ਜਿਹੜੀ ਆ ਦੋਸਤੋ ਬਾਹਲੀ ਵੱਡੀ, ਮੈਂ ਕਹਾਂ ਵੀ ਬਾਹਲੀ ਵੱਡੀ ਨਹੀਂ ਗੀ ਵੈੜ, ਬਿਲਕੁਲ ਤੁਸੀਂ ਫੱਬਦੀ ਰੱਬਦੀ ਮੀਡੀਅਮ ਹਾਈਟ ਦੇ ਵਿੱਚ ਆ, ਮੀਡੀਅਮ ਹਾਈਟ ਆ ਪੂਰੀ।
ਮੀਡੀਅਮ ਹਾਈਟ। ਹਾਂਜੀ
ਆਹ ਫੇਸ ਕੁਆਲਿਟੀ ਆ, ਠੀਕ ਆ ਜੀ। ਆਹ ਮੂੰਹ ਮੱਥੇ ਦੀ ਤੇ ਤੀਜਾ ਸੂਆ ਸੂਣਾ ਵੈੜ ਨੇ, ਠੀਕ ਆ। ਆਹ ਥਣ ਦੀ ਬਾਜੇ, ਠੀਕ ਆ। ਤੇ ਥਣ ਬਿਲਕੁਲ ਮੁੱਠੀ ਵਾਲਾ ਥਣ ਆ, ਲੰਬਾਈ ਥਣਾਂ ਦੀ ਪੂਰੀ ਆ, ਠੀਕ ਆ ਜੀ। ਤੇ ਬਰਾਬਰਤਾ ਪੂਰੀ ਆ ਥਣਾਂ ਦੀ, ਵਿੱਥਾਂ ਵਿਰਲਾਂ ਜਿਹੜੀਆਂ ਬਿਲਕੁਲ ਤੁਹਾਡੇ ਸਾਹਮਣੇ। ਅਜੇ ਵੈੜ ਨੇ ਜਿਹੜਾ ਦੋਸਤੋ ਲੇਵਾ ਖੋਲ੍ਹਣਾ ਹੈ ਵੀ ਜਿੰਨੀ ਕੁ ਢਿੱਲ ਤੁਸੀਂ ਦੇਖ ਰਹੇ ਹੋ ਵੀ ਗਿੱਠ ਗਿੱਠ ਜਿਹੜੀ ਢਿੱਲ ਅਜੇ ਬੈਕ ਸਾਈਡ ਤੋਂ ਜਿਹੜੀ ਆਪਾਂ ਖਿੱਚੀ ਆ ਤੇ ਆ ਜਾਂਦੀ ਆ।
ਹਾਂਜੀ ਹਾਂਜੀ।
ਆਹ ਕਰੋ ਚੈੱਕ, ਠੀਕ ਆ। ਤੇ ਸੋਨੂੰ ਵੀਰ, ਵੈੜ ਦਾ ਬਾਕੀ ਤਿੱਪਣ ਤੁੱਪਣ ਦਾ ਇੱਕ ਨੰਬਰ ਜੀ।
ਹਾਂ, ਆਪਾਂ ਪੂਰੀ ਤਸੱਲੀ ਕਰਕੇ ਲਿਆਏ, ਕੋਈ ਵੀ ਵੀਰ ਭਰਾ ਆਵੇ ਆਪਦੀ ਤਸੱਲੀ ਕਰਕੇ ਖੜੇ। ਆਪਾਂ ਵੀ ਰਕਮ ਖਰਚ ਕੇ ਆਏ ਆ, ਅਗਲੇ ਨੇ ਵੀ ਵੀਰ ਨੇ ਕਿਸੇ ਨੇ ਰਕਮ ਖਰਚਣੀ ਆ, ਆਪਦੀ ਤਸੱਲੀ ਜਿਤਨਾ ਮਰਜ਼ੀ ਕਰੇ, ਕੋਈ ਚੱਕਰ ਨਹੀਂ ਹੈਗਾ।
ਖਰਚ ਨਹੀਂ ਹੈ ਬਿਲਕੁਲ
ਪੂਰੀ ਆਪਾਂ ਪਾਸ ਕਰਕੇ ਲਿਆਏ ਆ।
ਜੀ।
ਹਾਂਜੀ ਹਾਂਜੀ।
ਸੋਨੂੰ ਵੀਰ, ਲੈ ਦੇ ਕੀ ਕਰਨਾ ਫਿਰ ਇਹਦਾ?
ਲੈ ਦੇ ਇਹਦਾ ਭਾਵੇਂ 60 ਕਰ ਲਈਏ, 55 ਕਰ ਲਈਏ, ਇਹ 52,000 ਦੀ ਆਪਾਂ ਦੇ ਦਾਂਗੇ।
ਹਾਂਜੀ। ਅੱਛਾ ਜੀ, 52,000 ਦੀ ਹਾਂ ਨਾ ਕਿ ਉਹਦੇ ਚ ਵੀ ਛੋਟ ਛੱਪਾ
ਹਾਂਜੀ, ਚਲੋ ਥੋੜਾ ਬਹੁਤਾ ਦੂਰ ਨੇੜੇ ਦਾ ਥੋੜਾ ਬਹੁਤਾ ਹੋ ਜਾਊਗਾ, ਬਾਹਲਾ ਜ਼ਿਆਦਾ ਨਹੀਂ, ਜਿਹੜਾ ਬਾਹਲਾ ਜ਼ਿਆਦਾ ਵੀਰ ਕੋਈ ਕਵੇ ਫਿਰ ਔਖਾ ਹੋ ਜਾਂਦਾ।
ਬਾਹਲਾ ਨਹੀਂ, ਬਾਹਲੀ ਗੁੰਜਾਇਸ਼ ਨਹੀਂ, ਥੋੜੀ ਬਾਤੀ ਹੈਗੀ ਹੈ।
ਹਾਂਜੀ, ਥੋੜਾ ਬਹੁਤਾ ਚਲੋ ਕਰ ਲਾਂਗੇ।
ਠੀਕ ਆ, ਥੋੜੀ ਬਾਤੀ ਜਿਹੜੀ ਦੋਸਤੋ ਵਿੱਚੋਂ ਮਾਨਤਾਨ ਵਾਲੀ ਗੱਲਬਾਤ ਹੋ ਜਾਏਗੀ, ਠੀਕ ਆ।
ਹਾਂਜੀ
ਵੈੜ ਵੱਡੀ ਤੁਸੀਂ ਕਹਿ ਸਕਦੇ ਹੋ ਕਿਉਂਕਿ 20 ਤੋਂ ਪਲੱਸ ਜਿਹੜੀ ਵੈੜ ਦੁੱਧ ਚਵਾਉਂਦੀ ਆ। ਨਾਰਮਲੀ ਹੋ ਸਕਦਾ ਵੀ 55 ਤੋਂ ਵੀ ਵੱਧ ਆਪਾਂ ਨੂੰ ਖਰਚ ਕਰਨੇ ਪੈਂਦੇ ਆ ਪੈਸੇ, 58 ਤੱਕ 60 ਤੱਕ ਵੀ ਪਹੁੰਚ ਕੇ ਨਾ ਕਰਨੀ ਪੈਂਦੀ ਆ। ਪਰ ਇੱਥੇ ਤੁਸੀਂ 52,000 ਦੇ ਵਿੱਚ ਬਿਲਕੁਲ ਅੱਗੇ ਤਿਆਰੀ ਦੇ ਵਿੱਚ ਆ, ਦਿਨ 10 ਤੋਂ ਉੱਪਰ ਹੀ ਲੈ ਜਾਓ ਅਜੇ।
ਹਾਂਜੀ, ਹਫਤਾ 10 ਦਿਨ ਮੰਨ ਕੇ ਚੱਲੋ ਤੁਸੀਂ।
ਠੀਕ ਆ ਵੀਰ, ਠੀਕ ਆ ਜੀ, ਠੀਕ ਆ।
ਹਾਂਜੀ
ਹਫਤਾ 10 ਦਿਨ ਜਿਹੜਾ ਦੋਸਤੋ ਤੁਸੀਂ ਸਮਾਂ ਮੰਨ ਸਕਦੇ ਜੀ, ਠੀਕ ਆ। ਬਾਕੀ ਥਣਾਂ ਥੁਣਾ ਦੀ ਵੇਖੋ, ਠੀਕ ਆ। ਇਸ ਤੋਂ ਬਾਅਦ ਬਾਈ ਤੁਹਾਨੂੰ ਅਗਲੇ ਬੰਨੇ ਦੋ ਜਿਹੜੀਆਂ ਵੈੜਾਂ ਤੋਕੜ ਗੱਭਣ ਜੀ, ਠੀਕ ਆ।
ਹਾਂਜੀ, ਇਹ ਦੋਨੇ ਤੋਕੜਾਂ ਗੱਭਣਾਂ ਜੀ।
ਪਹਿਲੇ ਨੰਬਰ ਤੇ ਇਸ ਦੀ ਆਪਾਂ ਗੱਲ ਕਰ ਲਈਏ, ਵੱਡੇ ਕੱਦ ਕਾਠ ਦੇ ਵਿੱਚ ਵੈੜ ਆ।
ਹਾਂਜੀ, ਇਹ ਹੁਣ ਦੂਜੇ ਸੂਏ ਮਤਲਬ ਚੱਲ ਰਹੀ ਆ, ਤੀਜੇ ਸੂਏ ਲਈ ਗੱਭਣ ਆ ਇਹ।
ਤੇ ਸੂਆ ਕਿੰਨਵਾਂ ਜੀ ਅੱਗੇ? ਅੱਛਾ, ਤੀਜੇ ਸੂਏ ਦੀ।
ਹਾਂ, ਹਾਈਟ ਵੀ ਕੋਈ ਵੀਰ ਵੇਖ ਲੈ ਕਈਆਂ ਨੂੰ ਹੁੰਦਾ ਹਾਈਟ ਕਿੱਡੀ ਕੁ ਹੋ ਗਈ ਆ, ਪੂਰੀ ਵੱਡੀ ਗਾਂ ਆ ਇਹ।
ਹਾਂ, ਇਹ ਜਿਹੜੀ ਆ ਦੋਸਤੋ ਬਿਲਕੁਲ ਵੱਡੇ ਕੱਦ ਕਾਠ ਦੇ ਵਿੱਚ ਵੈੜ ਆ।
ਵੱਡਾ ਕੱਦ ਕਾਠ ਆ, ਦੂਰੀ ਤੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਪ੍ਰੋਪਰ ਆ ਵੇਖੋ, ਠੀਕ ਆ। ਤੇ ਦੂਜੇ ਸੂਬੇ ਦੇ ਵਿੱਚ ਹੁਣ ਪ੍ਰੈਜ਼ੈਂਟ ਟਾਈਮ ਚੱਲਣ ਡਈ ਆ, ਅੱਗੇ ਤੀਜੇ ਸੂਬੇ ਲਈ ਜਿਹੜੀ ਗੱਭਣ ਹੈਗੀ ਆ। ਤੇ ਚੈੱਕ ਪਾਸ ਆ ਵੀਰ?
ਹਾਂਜੀ ਹਾਂਜੀ, ਇਹ 3 ਮਹੀਨੇ ਦੀ ਆ।
3 ਮਹੀਨੇ ਦੀ ਆ।
ਹਾਂਜੀ, 3 ਮਹੀਨੇ ਦੀ।
ਚੈੱਕ ਪਾਸ ਆ ਨਾ ਜੀ?
ਹਾਂਜੀ ਹਾਂਜੀ।
ਕੋਈ ਵੀਰ ਅੱਗੋਂ ਆਵੇ ਤਾਂ ਉਹਦਾ ਚੈੱਕ ਪਾਸ ਕਰਾ ਕੇ ਲੈ ਕੇ ਜਾਵੇ।
ਆਪਦੀ ਤਸੱਲੀ ਕਰਕੇ ਖੜੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਹਾਂ, ਕੋਈ ਚੱਕਰ ਨਹੀਂ। ਤੇ ਮੌਕੇ ਤੇ 10 ਲੀਟਰ ਦੁੱਧ ਦੇ ਤਿਆਰ ਆ,
ਤੇ ਹਾਜ਼ਰ ਆ ਜਿਹੜਾ ਚਵਾ ਦਾਂਗੇ ਜੀ,
ਹਾਜ਼ਰ। ਹਾਂ ਚਲੋ ਤੁਸੀਂ ਆਪਾਂ 9 ਹੀ ਕਰਕੇ ਦਾਂਗੇ, ਹੈਗਾ 10 ਹੀ ਆ।
ਹੈਗਾ 10 ਆ ਵੀਰਾਂ ਦਾ ਵੀ।
ਹਾਂ,
ਬਾਕੀ ਜਿਹੜਾ ਕਿਸੇ ਵੀਰ ਨੇ ਚੋਆਈ ਕਰ ਲੈਣੀ 10 ਕਿਲੋ ਦੀ ਕਰਿਓ, ਪਰ ਮੰਨ ਕੇ ਤੁਸੀਂ ਜਿਹੜਾ ਸੌਦਾ ਭਾਵੇਂ 9 ਲੀਟਰ ਦਾ ਕਰ ਸਕਦੇ ਹੋ, ਹੋਊਗਾ 10, ਠੀਕ ਆ।
ਹੋਊਗਾ 10 ਹੀ ਲੀਟਰ ਮੰਨ ਕੇ।
ਤੇ ਥਣ ਦੀ ਲੰਬਾਈ, ਸਾਈਜ਼ ਹਰ ਪੱਖੋਂ ਜਿਹੜੀ ਦੋਸਤੋ ਪੂਰੀ ਆ, ਵੱਡੇ ਕੱਦ ਕਾਠ ਦੇ ਵਿੱਚ ਆ। ਵਹਿੜਾਂ ਤੁਹਾਨੂੰ ਜਿਹੜੀਆਂ ਪਹਿਲਾਂ ਵੀ ਆਪਾਂ ਦੋ ਦਿਖਾਈਆਂ, ਨੋਰਮਲੀ ਤੁਸੀਂ ਜੱਜਮੈਂਟ ਕਰ ਲੈਣੀ ਆ, ਵੱਡਾ ਕੱਦ ਕਾਠ ਦੇ ਵਿੱਚ ਆ। ਉਹਨਾਂ ਵਹਿੜਾਂ ਤੋਂ ਗਿੱਠ ਡੇਢ ਗਿੱਠ ਜਿਹੜਾ ਵੱਡਾ ਕੱਦ ਆ, ਫੁੱਲ ਹਾਈਟ ਵਾਲੀ ਜਿਹੜੀ ਦੋਸਤੋ ਇਹ ਵਹਿੜ ਹੈਗੀ ਆ, ਠੀਕ ਆ। ਤੇ 10 ਕੁ ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਆ, 3 3.5 3 ਮਹੀਨੇ ਦੀ ਜਿਹੜੀ ਬਿਲਕੁਲ ਚੈੱਕ ਪਾਸ ਹੈਗੀ ਆ, ਗੱਭਣ ਚੈੱਕ ਪਾਸ ਆ। ਅੱਗੋਂ ਜਿਸ ਵੀਰ ਨੇ ਖਰੀਦਣੀ ਹੁੰਦੀ ਆ ਤੋਕੜ ਗੱਭਣ ਪਸ਼ੂ, ਜਿੱਥੋਂ ਵੀ ਤੁਸੀਂ ਖਰੀਦਣਾ, ਜਿਹੜੀ ਚੈੱਕ ਪਾਸ ਆ ਆਪਦੀ ਡਾਕਟਰ ਸਾਹਿਬ ਆਪਣਾ ਨਾਲ ਲਿਆ ਕੇ ਤੁਸੀਂ, ਮੈਂ ਵਾਰ-ਵਾਰ ਕਹਿ ਦਿੰਦਾ ਦੋਸਤੋ ਵੀ ਆਪਦੀ ਜਿਹੜੀ ਤਸੱਲੀ ਆ ਚੈੱਕ ਪਾਸ ਦੀ ਉਹ ਮੌਕੇ 'ਤੇ ਜ਼ਰੂਰ ਕਰ ਲਿਆ ਕਰੋ, ਕਿਉਂਕਿ ਸੌਦਾ ਤੁਸੀਂ ਕਰਨਾ ਹੁੰਦਾ, ਚੀਜ਼ ਪਸੰਦ ਆ ਜਾਂਦੀ ਆ। ਤੇ ਗੱਭਣ ਚੈੱਕ ਪਾਸ ਦੀ ਜਿਹੜੀ ਤਸੱਲੀ ਆ ਡਾਕਟਰ ਤੋਂ ਜ਼ਰੂਰ ਕਰਵਾ ਲਿਆ ਕਰੋ, ਉਸ ਤੋਂ ਬਾਅਦ ਜਿਹੜਾ ਸੌਦਾ ਕਰਿਆ ਕਰੋ, ਠੀਕ ਹੈ ਜੀ। ਤੇ ਬਾਕੀ ਚਵਾਈ 'ਚ ਵੀ ਭੂਰ ਛੱਟਾ ਕਿਸੇ ਤਰ੍ਹਾਂ ਦਾ ਵੀਰ?
ਨਹੀਂ ਨਹੀਂ, ਕੋਈ ਚੱਕਰ ਹੀ ਨਹੀਂ ਹੈਗਾ ਕਿਸੇ ਤਰ੍ਹਾਂ ਦਾ, ਕੋਈ ਭੂਰ ਨਹੀਂ, ਕੋਈ ਥਣ ਨਹੀਂ ਵੱਧ ਘੱਟ ਹੋਊਗਾ।
ਜੀ ਠੀਕ ਹੈ ਭਰਾ।
ਹਾਂਜੀ,
ਆਹ ਵੇਖੋ ਜੀ, ਠੀਕ ਆ, ਆਹ ਥਣ ਜੀ, ਆਹ ਕਰੋ ਜੀ।
ਇਹ ਤਿਆਰ ਹੋਈ ਜਿੱਡੀ ਗਾਂ, ਇਹਨੂੰ 24-25 ਲੀਟਰ ਦੁੱਧ ਕੀ ਕਹਿੰਦਾ ਵਾ ਜਦੋਂ ਸੱਜਰ ਸੂਈ ਨੂੰ।
ਜੀ ਜੀ ਜੀ।
ਉਹ ਘਰ ਵਾਲਿਆਂ ਨੇ ਸੱਚ ਹੀ ਦੱਸਿਆ, ਉਹ ਆਂਦੇ ਵੀ ਇਹਨੂੰ ਸੂਈ ਨੂੰ ਕਾਫੀ ਟਾਈਮ ਹੋ ਗਿਆ ਵਾ। ਉਹ ਇਹਨਾਂ ਆਖਿਆ ਵੀ 1.5 ਸਾਲ ਬਾਅਦ ਬਣੀ ਆ, ਵੀ ਕਾਫੀ ਚਿਰ ਬਾਅਦ।
ਜੀ
ਚਲੋ ਕਈ ਵਾਰ ਗਾਵਾਂ ਰਿਪੀਟ ਹੋ ਜਾਂਦੀਆਂ ਵਾਰ-ਵਾਰ ਤੇ।
ਆ ਫਿਰ ਜਾਂਦੀਆਂ ਜੀ।
ਹਾਂਜੀ ਹਾਂਜੀ। ਤੇ ਬਾਕੀ ਚਲੋ ਆਖਦੀ ਅਗਲੇ ਦੀ ਕਿਸੇ ਦੀ ਕਿਸਮਤ ਗਾਂਹ ਦੀ ਗਾਂਹ ਜਿੱਦਾਂ ਵੀ ਕਿਤੇ ਜਾਵੇਗੀ।
ਹੂੰ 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 ਹੂੰ।
ਤੇ ਬਾਕੀ ਇੰਨਾ ਕਿ ਹੁਣ ਤੇ ਚਲੋ ਚੈੱਕ ਪਾਸ ਹੈਗੀ ਆ, ਆਪਦੀ ਕੋਈ ਵੀ ਵੀਰ ਤਸੱਲੀ ਕਰਕੇ ਖੜ ਸਕਦਾ।
ਜੀ ਬਿਲਕੁਲ। ਅੱਛਾ ਸੋਨੂੰ ਵੀਰੇ, ਇਹਦਾ ਮੁੱਲ ਕੀ ਕੀਤਾ ਵੀ ਲੈ ਦੇ ਕਿੱਥੋਂ ਕੁ ਤੱਕ ਦੇਣੀ ਆਪਾਂ?
ਹਾਂਜੀ, ਮੁੱਲ ਇਹਦਾ ਭਾਵੇਂ 35 ਕਰ ਲਈਏ, 32 ਕਰ ਲਈਏ, 30,000 ਰੁਪਏ ਦੀ ਆਪਾਂ ਦੇਵਾਂਗੇ, ਜੈਸ ਨਾ ਹਾਂ ਨਾ ਹੋਈਆਂ ਜੈਸ ਨੂੰ।
ਹਾਂਜੀ, 30,000 ਦੀ।
ਹਾਂ ਹਾਂਜੀ,
ਠੀਕ ਆ, ਵੱਡੀ ਵਹਿੜ ਆ ਦੋਸਤੋ, ਠੀਕ ਆ। ਮੁੱਲ ਵੀਰਾਂ ਦਾ ਭਾਵੇਂ 32 ਕਰਾ ਲਓ, ਚਾਹੇ ਉੱਪਰ ਜਿੰਨਾ ਮਰਜ਼ੀ ਮੁੱਲ ਕਰੀ ਜਾਈਏ, ਪਰ ਜਿੱਥੋਂ ਤੱਕ ਆਪਾਂ ਦੇ ਦੇਣੀ ਆ ਵੀ ਲੈ ਦੇ ਕਰ ਲਾਂਗੇ 30,000। ਬਾਕੀ 30,000 ਦੇ ਵਿੱਚੋਂ ਕਿੰਨਾ ਕੁ ਤੁਸੀਂ ਮਾਣ ਤਾਣ ਕਰਾਉਣਾ ਉਹ ਮੌਕੇ ਦੀ ਆ, ਜਦੋਂ ਤੁਸੀਂ ਘਰ ਵਿਜ਼ਿਟ ਕੀਤੀ ਤਸੱਲੀ ਕਰ ਲਿਓ। ਵਹਿੜ ਇੱਕ ਵਾਰੀ ਮੈਂ ਤੁਹਾਨੂੰ ਫਿਰ ਦੂਰੀ ਤੋਂ ਦਿਖਾ ਦਿੰਦਾ, ਕਈ ਵੀਰਾਂ ਨੂੰ ਹੁੰਦਾ ਵੀ ਯਾਰ ਵੀਰ ਵੀ ਜਿਹੜੀ ਚੀਜ਼ ਆ ਵੱਡੀ ਵਿਖਾਤੀ ਹੈ, ਛੋਟੀ ਚੀਜ਼ ਨੂੰ ਵੱਡੀ ਕਹਿ ਦਿੱਤਾ ਹਨਾ। ਤੇ ਵੱਡੀ ਵਹਿੜ ਆ, ਇਹ ਵੱਡੀ ਵਹਿੜ ਨੂੰ ਵੱਡੀ ਕਹਾਂਗੇ। ਪਹਿਲਾਂ ਵਹਿੜਾਂ ਦਿਖਾਈਆਂ ਉਹ ਤੁਸੀਂ ਕੋਈ 5-5 6-6 ਇੰਚ ਜਿਹੜੀ ਘੱਟ ਹਾਈਟ ਉਹਨਾਂ ਦੀ ਮੰਨ ਲਓ ਵੀ ਇਹ ਉਹਨਾਂ ਵਹਿੜਾਂ ਤੋਂ ਗਿੱਠ ਉੱਚੀ ਵਹਿੜ ਆ, ਠੀਕ ਆ। ਤੇ ਮੁੱਲ ਜਿਹੜਾ 30,000 ਰੁਪਈਆ ਲੈ ਦੇ ਵਾਲੀ ਆ ਗੱਲ। ਇਸ ਤੋਂ ਬਾਅਦ ਜਿਹੜੀ ਨੈਕਸਟ ਅਗਲੀ ਆਪਾਂ ਤੁਹਾਨੂੰ ਦਿਖਾਉਣੀ ਹੈ ਜਰਸੀ ਜਾਤ ਵਿੱਚ ਵਹਿੜ ਆ। ਤੇ ਬੇਸ਼ੱਕ ਤੁਸੀਂ ਵਹਿੜ ਵੇਖ ਲਓ, ਦਰਮਿਆਨੀ ਹਾਈਟ ਆ, ਛੋਟੇ ਕੱਦ ਦੇ ਵਿੱਚ ਆ।
ਠੀਕ ਆ। ਮੀਡੀਅਮ ਤੋਂ ਆਪਾਂ ਇਹਨੂੰ ਮਾਈਨਸ ਕਵਾਂਗੇ, ਮੀਡੀਅਮ ਤੋਂ ਜਿਹੜੀ ਛੋਟੇ ਕੱਦ ਕਾਠ ਦੇ ਵਿੱਚ ਆ। ਜਿਹੋ ਜਿਹੀ ਆਪਾਂ ਹਿਮਾਚਲ ਦੀ ਜਰਸੀ ਦੇਖਦੇ ਆ, ਓਡੀ ਹਾਈਟ ਆ ਜਰਸੀ ਦੀ। ਤੇ ਬਾਕੀ ਜਿਹੜੀ ਆ ਜਾਤ ਵਿੱਚ ਪਿਓਰਿਟੀ ਹੈਗੀ ਆ ਪੂਰੀ, ਉਹ ਤੁਸੀਂ ਵੇਖ ਸਕਦੇ ਹੋ। ਛੋਟਾ ਜਿਹਾ ਕੰਨ ਆ, ਬਿਲਕੁਲ ਛੋਟੀ ਜਿਹੀ ਬੂਥੀ। ਤੇ ਇਹਦੀ ਸੋਨੂੰ ਵੀਰ ਜੀ ਫੁੱਲ ਡਿਟੇਲ ਮੇਰਾ ਵੀਰ ਦੱਸ ਦਿਓ ਵੀ ਦੁੱਧ ਕੀ ਆ ਤੇ ਸੂਏ ਅੱਗੇ ਲਈ ਗੱਭਣ ਕਿੰਨਵੇਂ ਸੂਏ ਲਈ ਆ?
ਸੂਆ ਘਰ ਵਾਲੇ ਤੇ ਕਹਿੰਦੇ ਵੀ ਪਹਿਲੇ ਸੂਏ ਹੀ ਆ।
ਹਾਂਜੀ।
ਹੋ ਸਕਦਾ ਦੂਜੇ ਸੂਏ ਵੀ ਚੱਲਣ ਡਈ ਹੋਵੇ।
ਜੀ।
ਤੇ ਹੁਣ ਤੀਜੇ ਲਾ ਲੈਨੇ ਆਪਾਂ, ਤੀਜੇ ਸੂਏ ਲਈ ਗੱਭਣ ਲਾ ਲੈਨੇ ਆ।
ਜੀ।
ਤੇ ਮੌਕੇ ਤੇ ਇਹਦੇ ਥੱਲੇ 9 ਲੀਟਰ ਆਪਾਂ 8 ਕਹਿ ਕੇ ਦਾਂਗੇ।
ਮਤਲਬ ਕਿ 8 ਲੀਟਰ ਕਹਿ ਕੇ ਦਵਾਂਗੇ।
ਹਾਂ, ਤੇ 5 ਮਹੀਨੇ ਦੀ ਗੱਭਣ ਆ ਇਹ। 5 ਮਹੀਨੇ ਦੀ ਚੈੱਕ ਪਾਸ ਹੈ।
5 ਮਹੀਨੇ ਦੀ।
ਹਾਂਜੀ, ਹਾਂਜੀ ਹਾਂਜੀ।
5 ਮਹੀਨੇ ਦੀ ਹੈ। ਠੀਕ ਆ। ਲਓ ਵੀ ਦੋਸਤੋ, ਦੂਜੇ ਸੂਬੇ ਦੇ ਵਿੱਚ ਚੱਲ ਰਹੀ ਆ। ਦੂਜੇ ਸੂਬੇ ਦੇ ਵਿੱਚ ਜਿਹੜਾ ਦੁੱਧ ਆ 9 ਲੀਟਰ ਆ, ਪਰ ਜਿਹੜਾ ਤੁਸੀਂ 8 ਲੀਟਰ ਮੰਨ ਕੇ ਲੈ ਕੇ ਜਾ ਸਕਦੇ ਹੋ, ਕਿਉਂਕਿ ਚੁਆਈ ਤੁਸੀਂ ਜੇਕਰ ਘਰੇ ਕਰੋਗੇ ਤੇ 9 ਲੀਟਰ ਦੀ ਕਰੋਗੇ। ਤੇ ਬਾਕੀ ਵੀਰ ਕਹਿੰਦਾ ਵੀ ਕਿਸੇ ਵੀਰ ਨੇ ਚਾਹੇ ਆਨਲਾਈਨ ਵੀ ਕਿਹੜਾ ਵੀਰ ਕਈ ਸੌਦਾ ਕਰਦੇ ਆ, ਤਾਂ ਤੁਸੀਂ 8 ਲੀਟਰ ਦੀ ਮੰਨ ਕੇ ਜਿਹੜੀ ਗੱਲਬਾਤ ਕਰ ਸਕਦੇ ਜੀ। ਅੱਗੇ 5 ਮਹੀਨਿਆਂ ਦੀ ਜਿਹੜੀ ਗੱਭਣ ਆ, ਸਾਢੇ ਕੁ ਪੰਜ ਜੀ, ਪੂਰੇ 5 ਮਹੀਨੇ ਆ ਨਾ।
5 ਮਹੀਨੇ ਹੀ ਲਾਓ ਤੁਸੀਂ, 5, ਹਾਂ 5 ਮਹੀਨੇ, 5 ਤੋਂ ਉੱਤੇ ਹੀ ਆ ਵੈਸੇ।
ਠੀਕ ਆ ਜੀ, 5 ਮਹੀਨੇ ਤੋਂ ਜਿਹੜਾ ਸਮਾਂ ਉੱਪਰ ਹੀ ਆ।
ਹਾਂਜੀ।
ਬਾਕੀ ਤੁਸੀਂ ਜਿਹੜਾ ਦੋਸਤੋ ਪੂਰੇ 5 ਮਹੀਨੇ ਜਿਹੜੀ ਗੱਭਣ ਇਹ ਮੰਨ ਕੇ ਲੈ ਕੇ ਜਾ ਸਕਦੇ ਹੋ। ਤੋਰੀਏ ਵੀਰ ਸੋਨੂੰ ਜੀ। ਤੇ ਹਵਾਨਾ ਜਿਹੜੀ ਲੇਵਟੀ ਆ ਦੋਸਤੋ, ਹਵਾਨੇ ਦੀ ਕੁਆਲਿਟੀ ਆ ਬਿਲਕੁਲ ਫਿਕਸ ਹੀ ਆਰਡਰ ਆ, ਵੀ ਕੋਈ ਢਲਕਵਾਂ ਤੇ ਉਹ ਲੇਵਾ ਨਹੀਂ ਹੈਗਾ, ਕੋਈ ਢਲਕਵਾਂ ਨਹੀਂ ਹੈਗਾ ਗਾ, ਵੀ ਬਿਲਕੁਲ ਕਸਮਾਂ ਜਿਹਾ ਲੇਵਾ। ਤੇ ਵਿਆੜ ਜਿਹੜੀ ਕੱਦ ਕਾਠੀ ਦੀ ਮੈਂ ਤੁਹਾਨੂੰ ਨਾਰਮਲੀ ਦੱਸਤਾ ਵੀ ਹਾਈਟ ਦਰਮਿਆਨੀ ਆ, ਜਿਵੇਂ ਆਪਾਂ ਹਿਮਾਚਲ ਦੀ ਜਰਸੀ ਦੇਖਦੇ ਆ, ਤੇ ਲੇਵਟੀ ਚੰਗੀ ਆ। ਠੀਕ ਆ। 8, 9, 9 ਲੀਟਰ ਦੀ ਜਿਹੜੀ ਆ ਦੁੱਧ ਦੀ ਮਿਲਕਿੰਗ ਹੁਣ ਇਸ ਦੇ ਥੱਲੇ ਬਿਲਕੁਲ ਹਾਜ਼ਰ ਆ, ਜਿਹੜੀ ਕਿਸੇ ਵੀਰ ਨੇ ਚੁਆਈ ਕਰ ਲੈਣੀ ਹੈ। ਆਹ ਦੇਖੋ ਜੀ। ਠੀਕ ਹੈ ਵੀਰ ਜੀ। ਹਾਂਜੀ, ਤੋਰ ਲਈਏ ਜੀ। ਠੀਕ ਹੈ। ਸੋਨੂੰ ਵੀਰ, ਕੀ ਡਿਮਾਂਡ ਕੀ ਹੈ ਇਸ ਬੈਡ ਦੀ?
ਡਿਮਾਂਡ ਇਹਦੀ ਭਾਵੇਂ ਆਪਾਂ 35 ਕਰ ਲਈਏ, 32 ਕਰ ਲਈਏ, ਇਹ ਵੀ 30,000 ਦੀ ਦੇ ਦਾਂਗੇ।
ਹਾਂਜੀ, 30,000 ਦੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹਨਾਂ ਵਹਿੜਾਂ ਦੀ ਤੁਹਾਨੂੰ ਪਤਾ ਡਿਮਾਂਡ ਬਹੁਤ ਹੈ, ਹੁਣ ਖਿੱਚ ਬੜੀ ਇਹਨਾਂ ਦੀ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਤੇ ਬਾਕੀ ਹੈ ਠੰਡੀ ਸੀਲ ਆ, ਕੋਈ ਨਿਆਣਾ ਨੂਣਾ ਪਾਉਣ ਦੀ ਲੋੜ ਨਹੀਂ
ਸੀਲ ਠੰਡੀ, ਕੋਈ ਗੱਲ ਨਹੀਂ। ਹਾਂ, ਇੰਨਾ ਜ਼ਰੂਰ ਹੈ ਵੀ ਪਹਾੜੇ ਤੇ ਚੋਂਦਾ ਜੇ ਮੈਂ ਦੋਨਾਂ ਨੂੰ, ਦੋਵੇਂ ਟਾਈਮ ਮਿਲਦੀਆਂ, ਪਹਾੜਾ ਜ਼ਰੂਰ ਪਾਉਂਦਾ ਇਹਨਾਂ ਨੂੰ।
ਪਹਾੜੇ ਤੇ। ਹਾਂ, ਠੀਕ ਆ।
ਹਾਂਜੀ।
ਸੋ ਦੋਸਤੋ, ਅੱਗੇ ਜਿਹੜਾ ਵੀਰ ਲੈ ਕੇ ਜਾਊਗਾ, ਦੱਸਣਾ ਤਾਂ ਜ਼ਰੂਰੀ ਹੁੰਦਾ ਵੀ ਅੱਗੇ ਪਹਾੜਾ ਬੇਸ਼ੱਕ ਤੁਸੀਂ ਅੱਗੇ ਵੰਡ ਪਾ ਕੇ, ਠੀਕ ਆ, ਚੁਆਈ ਕਰ ਸਕਦੇ ਜੇ। ਕੋਈ ਨਿਆਣਾ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਜੀ।
ਉਹ ਆਪਦੀ ਮਰਜ਼ੀ, ਜਿਸ ਤਰ੍ਹਾਂ ਮਰਜ਼ੀ।
ਆਹ ਕਈ ਵੀਰ ਪਾ ਵੀ ਲੈਂਦੇ, ਚੰਗੀ ਗੱਲ ਵੀ ਹੁੰਦੀ ਆ, ਕੋਈ ਮਾੜੀ ਗੱਲ ਵੀ ਨਹੀਂ ਗੀ।
ਹਾਂਜੀ ਹਾਂਜੀ।
ਤੇ ਵੈਸੇ ਜਿਹੜੀ ਲੈ ਦੇ ਉਹ 30,000 ਹਨਾ?
30,000, ਹਾਂਜੀ।
ਇਸ ਵੈੜ ਦੀ।
ਹਾਂਜੀ ਹਾਂਜੀ।
ਠੀਕ ਆ, ਅੱਜ ਚਾਰ ਨਗ ਸੀਗੇ, ਜਿਨ੍ਹਾਂ ਦੇ ਵਿੱਚ ਦੋਸਤੋ ਦੋ ਤੋਕੜ ਗੱਭਣ ਆਪਾਂ ਤੁਹਾਨੂੰ ਦਿਖਾਈਆਂ, ਦੋ ਬਿਲਕੁਲ ਇੱਕ ਰੈਡੀ ਆ ਉਹਨਾਂ ਦੇ ਦਿਨਾਂ ਦੇ ਵਿੱਚ ਸੂਣ ਵਾਲੀ ਆ, ਇੱਕ ਤਾਜੀ ਬੌਲੇ ਦੇ ਵਿੱਚ ਚੱਲਣ ਡਈ ਆ, ਬਿਨ ਬੱਚੇ ਤੋਂ ਆ। ਠੀਕ ਆ, ਤੇ ਵੀਰ ਸੋਨੂੰ ਸੰਪਰਕ ਨੰਬਰ ਆਪਣੇ ਜ਼ਰੂਰ ਦੱਸ ਦਿਓ ਜੀ।
ਹਾਂਜੀ, 98150 82415 ਜੀ।
ਠੀਕ ਹੈ ਭਰਾ।
ਹਾਂਜੀ।
ਸੋ ਦੋਸਤੋ, ਇਹ ਸਨ ਵੀਰ ਸੋਨੂੰ, ਪਿੰਡ ਜਿਹੜਾ ਦੁੱਗਲ ਵਾਲਾ ਹੈਗਾ ਦੋਸਤੋ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਠੀਕ ਆ, ਵਹਿੜਾਂ ਵੀਰ ਦੇ ਕੋਲ ਅੱਜ ਤਕਰੀਬਨ ਚਾਰ ਸੀਗੀਆਂ। ਜਿਹੜੀ ਵਹਿੜ ਖਾਸ ਤੌਰ ਤੇ ਤੁਹਾਨੂੰ ਪਸੰਦ ਆਈ ਹੋਵੇਗੀ, ਤੁਸੀਂ ਸੰਪਰਕ ਵੀਰ ਦੇ ਨਾਲ ਕਰਨਾ ਹੈਗਾ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।